ਹਾਂਜੀ ਹਰ ਦੋ ਸੰਨੀਆਂ ਦੇ ਵਿੱਚ ਪੰਡਾਰਾ ਤੁਮ ਤਾਮ ਦਾ ਮਨਾਇਆ ਜਾਂਦਾ ਯਾਰਮੀ ਵਾਲੇ ਪੀਰ ਦੀ ਸਰਕਾਰ ਗੋਮਪਾ ਦੀ ਬੜੇ ਤੁਮ ਤਾਮ ਨਾ ਜਾਂਦਾ ਸੱਚੀ ਸਰਕਾਰ ਸੰਤਾਂ ਦੀ ਤੇ ਮਨਾਉਂਦੇ ਹਰ ਸਾਲ ਮਨਾਉਂਦੇ ਤੁਮ ਤਾਮਨਾ 15ਵੀਂ 15ਵਾਂ ਪੰਡਾਰਾ ਏ 15ਵੀਂ ਸਰਕਾਰ ਦਾ ਕਿੱਥੇ ਕਿੱਥੇ ਪਈਦੀਆਂ ਸੰਤਾਂ ਬੜੇ ਬੜੇ ਦੂਰੋਂ ਆਉਂਦੀਆਂ ਨੇ ਵੱਡ ਵੱਡੇ ਦੂਰੋਂ ਸੰਤਾਂ ਆਂਦੀਆਂ ਆ ਦੇਖੋ ਦਿਨ ਨਾਂ ਨਗਰ ਤਾਂ ਹਾਲੀ ਨੰਗਾ ਸਾਰੇ ਗੱਲ ਗਿੰਦਾ ਕਰਦੀਆਂ ਆਂਦੀਆਂ ਆਣ ਕੇ ਤੇ ਆਪਣੇ ਆਪਣੇ ਦੁੱਖ ਸਰੀਰ ਜੋ ਹੁੰਦਾ ਉਹ ਦੱਸਦੀਆਂ ਨੇ ਤੇ ਮਹਾਰਾਜ ਜੀ ਕਰਦੇ ਨੇ ਕਿਸ ਕਿਸ ਤਰ੍ਹਾਂ ਦੀ ਮਨੋ ਕਾਮਨਾ ਪੂਰੀ ਹੁੰਦੀਆਂ ਸਭ ਦੀ ਸਾਰੀ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਸਾਰੀ ਗੱਲ ਕਿ ਵੀ ਦੁੱਖ ਵੀ ਘਟਦਾ ਸੁੱਖ ਵੀ ਦਿੰਦਾ ਦੁੱਧ ਪੁੱਤ ਵੀ ਦਿੰਦਾ ਜੋ ਕੁਝ ਵੀ ਮੰਗੋ ਇਹਦੇ ਕੋਲ ਸੱਚੀ ਸਰਕਾਰ ਜਿਹੜੀ ਆ ਸਾਵਾਂ ਦੀ ਉਹ ਦਿੰਦੀ ਆ ਸੰਤ ਜਿਹੜੇ ਬੜੇ ਤਕੜੇ ਨੇ ਸੰਤਾਂ ਦਾ ਬਹੁਤ ਪਰਪਾਤ ਹੈ ਇਹਨਾਂ ਸੰਤਾਂ ਦੇ ਨਾਲ ਲੱਗ ਕੇ ਤੇ ਇਨਸਾਨ ਕਰ ਜਾਂਦਾ ਇਹਦੇ ਵਿੱਚ ਕੋਈ ਘਾਟਾ ਨਹੀਂ ਕਿਸੇ ਚੀਜ਼ ਦਾ ਜੋ ਅਸੀਂ ਬੜੇ ਚਿਰ ਦੇ ਜੁੜੇ ਜਾਂ ਅੱਜ ਦਿਨ ਜੁੜੇ ਤੇ ਜਦੋਂ ਦੀ ਸੱਚੀ ਸਰਕਾਰ ਚੱਲੀ ਤੇ ਬੱਚੇ ਉਦੋਂ ਦੇ ਉਦੋਂ ਪਹਿਲੇ ਸਰਕਾਰ ਜਿਹੜੀ ਸੀ ਇਹਨਾਂ ਦੇ ਪਿਤਾ ਜੀ ਮਾਤ ਪਿਤਾ ਉਹ ਸਰਕਾਰ ਫਿਰ ਇਹਨਾਂ ਨੇ ਜਿਹੜੀ ਮਾਤ ਪਿਤਾ ਦੀ ਹੈ ਨਾ ਬਾਅਦ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਮਤਲਬ ਪਿਲੇ ਆਇਆ ਇੱਕੜਾ ਚੋੜਾ ਮਾਰਾਇਆ ਨੇ ਫਿਰ ਇੱਕੜਾ ਚੋੜਾ ਵੀ ਦੇਗੇ ਪਰ ਤੁਸੀਂ ਨੂੰ ਸਦਾ ਹੀ ਮੰਨਣਾ ਤੁਸੀਂ ਚਾਹੋ ਕਿ ਸੰਤਾ ਨੂੰ ਹਾਂਜੀ ਸੰਤਾਂ ਨੂੰ ਕਹਨੇ ਆਏ ਹੋਈ ਮਹਾਰਾਜ ਹੱਥ ਜੋੜ ਕੇ ਜੋ ਬੇਨਤੀ ਆ ਸਾਰੀ ਸਰਕਾਰ ਸੰਤ ਜਿੰਨੇ ਨੇ ਸਭ ਮਤ ਸੰਤਾਂ ਦੀ ਸੰਗਤ ਆਣ ਕੇ ਇੱਥੇ ਆਣ ਕੇ ਮੱਥੇ ਟਿਕਣ ਗੁਰੂ ਮਹਾਰਾਜ ਨੂੰ ਮੰਨਣਾ ਜੋ ਕੋ ਚਾਣ ਉਹ ਹੀ ਦੇਣਗੇ ਜੀ ਹਾਂਜੀ ਠੀਕ ਹੈ 24 ਦਰਬਾਰ ਬਜੀ ਅਸੀਂ ਜੀ ਇਸੇ ਦਰਬਾਰ ਵਾਰੇ ਕਹਿਣਾ ਚਾਹਾਂਗੇ ਕਿ ਸਾਡੇ ਬਾਬਾ ਜੀ ਜਸਾ ਸਾਜੀ ਇਸ ਬਾਬੇ ਦਾ ਭੰਡਾਰਾ ਬਹੁਤ ਖੁਸ਼ੀਆਂ ਨਾਲ ਮਨਾਉਂਦੇ ਨੇ ਜੋ ਵੀ ਇਹਨਾਂ ਦੇ ਦਰਬਾਰ ਤੇ ਸੰਗਤ ਆਂਦੀਆਂ ਨੇ ਇਨਾਂ ਦੇ ਦਰਬਾਰ ਤੋਂ 11ਵੀਂ ਵਾਲੀ ਸਰਕਾਰ ਇਨਾਂ ਦੇ ਦਰਬਾਰ ਦੇ ਉੱਤੇ ਸੰਗਟਾਂ ਝੋਲੀਆਂ ਭਰ ਕੇ ਜਾਂਦੀਆਂ ਨੇ ਤੋਂ ਬਾਬਾ ਜੀ ਖੁਸ਼ੀਆਂ ਦੇ ਨਾਲ ਬਹੁਤ ਵਧੀਆ ਭੰਡਾਰਾ ਕਰਦੇ ਨੇ ਪਰਮਾਤਮਾ ਨਾਲ ਦਾ ਭੰਡਾਰਾ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਇਹ ਲੰਗਰ ਚੱਲਦੇ ਰਹਿਣ ਜੀ ਬਾਬਾ ਜੀ ਬਾਬਾ ਜੀ ਇਹ ਕਿਹੜੀ ਜਗ੍ਹਾ ਹੈ ਤੇ ਕਿੰਨਾ ਜਿਹੜਾ ਭੰਡਾਰਾ ਕਰਵਾਇਆ ਜਾ ਰਿਹਾ ਏ ਜੀ 11ਵੀਂ ਦੀ ਸਰਕਾਰ ਗੌਂਸਪਾਗ ਦੀ ਜਗ੍ਹਾ ਜੀ ਤੇ 15ਵਾਂ ਭੰਡਾਰਾਵਾ ਜੀ ਪਿੰਡ ਹਰਦੋਸ਼ਣ ਨੂੰ ਬਾਬਾ ਜੀ ਇਹ ਰਹੀਆਂ ਸਕਤਾ ਹੈ ਕਿ ਕਿੱਥੋਂ ਕਿੱਥੇ ਇਹ ਤੇ ਉਹਨਾਂ ਦੀ ਕਿਰਪਾ ਰਹਿਮਤ ਦੇ ਸਦਕੇ ਬਹੁਤ ਦੂਰ ਤੱਕ ਆਉਂਦੇ ਜਾਂਦੇ ਨੇ ਤੇ ਉਹਨਾਂ ਦੀ ਕਿਰਪਾ ਰਹਿਮਤ ਬਹੁਤ ਜ਼ਿਆਦਾ ਜਿਹੜਾ ਵੀ ਆਂਦਾ ਜਾਂਦਾ ਉਹ ਤੇ ਹੁੰਦੀ ਆ ਤੇ ਉਹ ਫੇਰ ਦੁਬਾਰਾ ਪਹੁੰਚ ਕੇ ਆਂਦੇ ਨੇ ਕਿਉਂਕਿ ਸਰਕਾਰਾਂ ਦੀ ਰਹਿਮਤ ਹੀ ਨਹੀਂ ਹੁੰਦੀ ਆ ਕਿ ਉਹਨੂੰ ਜੋ ਮੰਗਦਾ ਵਾ ਉਹ ਸਭ ਕੁਝ ਇੱਥੋਂ ਮਿਲਦਾ ਵਾ ਤੇ ਇਸੇ ਕਾਰਨ ਭਈ ਆਂਦੇ ਨੇ ਜਦੋਂ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ ਕਿਸ ਕਿਸ ਤਰ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜਿਤਨਾ ਦੀ ਵੀ ਕਿਸੇ ਦੀ ਹੋਵੇ ਜਿਤਨਾ ਕਿਸੇ ਦੇ ਘਰ ਕਈ ਟਾਈਮ ਤੋਂ ਬੱਚਾ ਨਹੀਂ ਹੁੰਦਾ ਕਈ ਵਾਰੀ ਘਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਕਿਸੇ ਗੱਲ ਦੀ ਜਾਂ ਕਿਸੇ ਵੇਲੇ ਕੋਈ ਸਰੀਰੀ ਨੁਕਸਨ ਹੁੰਦਾ ਉਹਦੀ ਵੀ ਕਿਸੇ ਵੇਲੇ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ ਤੇ ਉਹਦੇ ਕਾਰਨ ਸਰਕਾਰਾਂ ਕੋਲੋਂ ਆਣ ਕੇ ਜਿਹੜੀ ਵੀ ਗੱਲ ਕਰਦੇ ਨੇ ਉਹ ਪੂਰੀਆਂ ਹੁੰਦੀਆਂ ਜੀ ਸਾਰੇ ਇੱਕ ਤੀਆਂ ਤੇ ਬਾਬਾ ਜੀ ਅੱਪਾ ਦੇਂਦੇ ਐ ਸੰਕਟਾਂ ਬੜੀਆਂ ਦੂਰ ਦੂਰ ਤੱਕ ਹੋਈਆਂ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਕਰ ਰਹੀ ਹੈ ਤੇ ਕੀ ਸੁਮੇਖਾ ਦੇਣਾ ਚਾਹੂਗੀ ਸਰਤਾ ਨੂੰ ਸਮਾਂ ਮੇਰਾ ਇਹ ਹੀ ਹੈ ਕਿ ਚਲੋ ਅਸੀਂ ਚਾਹੁੰਦੇ ਆ ਕਿ ਦੇਖੋ ਜਿਸ ਤਰ੍ਹਾਂ ਦੇ ਮਾਹੌਲ ਚੱਲਣ ਦੇ ਨੇ ਇਹਨਾਂ ਕੋ ਬਚ ਕੇ ਰੋਵੋ ਤੇ ਸਹੀ ਆ ਕਿ ਜਿੱਥੇ ਕੋਈ ਇਹਜਾ ਕੋਈ ਨਹੀਂ ਕੋਈ ਇਹਜਾ ਕੰਮ ਕਰਦਾ ਕੋਈ ਨਹੀਂ ਕਿਸ ਨੂੰ ਗੁੰਮਰਾਹ ਕਰਦਾ ਉੱਥੇ ਜਾਣਾ ਚਾਹੀਦਾ ਦੂਸਰੇ ਥਾਂ ਤੇ ਨਹੀਂ ਜਾਣਾ ਚਾਹੀਦਾ ਕਿ ਜਿਹੜਾ ਵਹਿਮਾ ਭਰਮਾ ਜੇ ਪੰਦਾ ਵਾ ਕਿ ਭਾਈ ਕਿਤੇ ਕਿਤੇ ਪ੍ਰੋਗਰਾਮ ਵੱਜ ਰਿਹਾ ਹੈ ਅੱਜ ਕੁਝ ਜੀ 사ਸੰਗੀ ਨਾਲ ਤੇ ਨਾਲ ਮਹਿਲ ਲੱਗਦੀ ਹੀ ਤੁਹਾਡੇ ਪਤਾ ਨਾਲ ਕੰਮ ਲੰਗਰ ਦਾ ਨਾਲ ਚੱਲਣ ਦਾ ਸਰਕਾਰਾਂ ਦੀ ਕਿਰਪਾ ਰਹਿਮ ਤੇ ਸਦਕੇ ਤੇ ਚਲੋ ਲੰਗਰ ਚੱਕਣ ਦੀਆਂ ਸੰਗਤਾਂ ਆ ਆਨ ਲਈ ਦਿਨਾਂ ਚੋ ਕਿਤੇ ਕਿਤੇ ਪ੍ਰੋਗਰਾਮ ਬਣਨ ਦੀ ਇੱਤਲੀ ਸਾਜ ਉਹ ਤੋਂ ਹੁਣ ਐਵੇਂ ਦੀ ਮੌਜ ਆ ਜਿੱਦਾਂ ਦੇ ਚਾਣਗੇ ਉਦਾਂ ਦੇ ਕਰ ਲੈਣਗੇ ਠੀਕ ਹੈ ਇਹ ਤੇ ਇਹਨਾਂ ਦੀ ਮੌਜ ਦੇ ਮੁਤਾਬਕ ਕੀ ਆ ਜਿੱਦਾਂ ਸੰਗਤਾਂ ਆndੀਆਂ ਜਾਂਦੀਆਂ ਨੇ ਹੁਣ ਵੀ ਜੀਆਂ ਪਰਿਵਾਰ ਨੇ ਕਹਿੰਦੇ ਵੀ ਅੱਗੇ ਨਾਲੋਂ ਬਾਬਾ ਜੀ ਹੋਰ ਵਧਾਓ ਹੋਰ ਵਧਾਓ ਪਰ ਲੇਕਨ ਗੱਲ ਤੇ ਇਸ ਗੱਲ ਦੀ ਆ ਕਿ ਹਰ ਗੱਲ ਦੇ ਨਾਲ ਜਿਸ ਤਰ੍ਹਾਂ ਕੋਈ ਚੱਲਦਾ ਪਿਆ ਵਾ ਉਸੇ ਤਰ੍ਹਾਂ ਦਾ ਹੀ ਪਹਿਲਾਂ ਵਾਂਗ ਚੱਲਦਾ ਪਿਆ ਵਾ ਅਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਜੁੜੀਆਂ ਸੰਗਤਾਂ ਆ ਇਸ ਤਰ੍ਹਾਂ ਆ ਜੁੜੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਜੀ ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਸਤਾਰਾ ਪਿਆਰ ਬਹੁਤ ਵਧੀਆ ਲੱਗਦਾ ਜੀ ਦੇਖੋ ਅਸੀਂ ਵੀ ਇਸ ਗੱਲ ਨੂੰ ਮੰਨਦੇ ਆ ਕਿਉਂਕਿ ਜਿਹੜੀ ਵੀ ਕੋਈ ਗੱਲ ਕਹਿ ਕੇ ਜਾਂਦਾ ਉਹਦੀ ਹਰ ਇੱਕ ਦੀ ਪੂਰੀ ਹੁੰਦੀ ਆ ਉਹਦੇ ਕਾਰਨ ਸਾਡੀ ਵੀ ਇੱਜ਼ਤਮਾਨ ਲੋਕ ਕਰਦੇ ਨੇ ਜਾਂ ਬਾਹਰ ਅੰਦਰ ਸੰਗਤ ਜਿੰਨੀ ਹੈਗੀ ਆ ਉਹਨਾਂ ਦੀ ਸਦਕੇ ਸਾਡੀ ਵੀ ਇੱਜ਼ਤਮਾਨ ਇੰਨਾ ਕਰਦੇ ਨੇ ਲੋਕ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਆਪਣੇ ਮੂੰਹ ਚ ਕਿਉਂਕਿ ਸਿਰਫ ਰਹਿਮਤ ਹੁਣਾਂ ਦੀ ਆ ਯਾਰ ਮੇਰੀ ਸਰਕਾਰ ਗੋਸਪਗ ਦੀ ਯਾਰ ਰਹਿਮਤ ਆ ਜੀ